ਡੈਡੀ ਤੁਸੀਂ?
ਮੈਂ ਭਾਈ ਮਿਲਣਾ ਆ।
ਅੱਛਾ, ਹੋਰ ਠੀਕ ਠਾਕ ਹੋ?
ਹੂੰ। ਹਾਂ, ਠੀਕ ਠਾਕ ਐ ਨਾ।
ਬਹਿ ਜਾਓ ਪਹਿਲਾਂ ਤਾਂ। ਆ ਭਾਬੀ ਤਾਂ ਕਹਿੰਦੀ ਵੀ ਤੁਸੀਂ ਬਿਮਾਰ ਹੋ।
ਮੈਂ ਬਿਮਾਰ? ਮੈਂ ਕਾਹਨੂੰ ਆ ਬਿਮਾਰ?
ਅੱਛਾ, ਇਹ ਤਾਂ ਕਹਿ ਕੇ ਕਹਿੰਦੇ ਮੈਂ ਪਿੰਡ ਜਾਣਾ, ਕਹਿੰਦੀ ਮੰਮੀ ਦਾ ਫੋਨ ਆਇਆ, ਮੇਰੇ ਡੈਡੀ ਬਿਮਾਰ ਹੈ।
ਮੈਂ ਤਾਂ ਚੰਗਾ ਭਲਾ। ਤਾਂ ਊਂ ਕਹਿੰਦੀ ਹੋਊ ਭਾਈ, ਮੈਂ ਤਾਂ ਠੀਕ ਠਾਕ ਆ।
ਅੱਛਾ।
ਹਾਂ।
ਮੈਨੂੰ ਕੀ ਪਤਾ, ਮੈਨੂੰ ਤਾਂ ਮੰਮੀ ਦਾ ਫੋਨ ਆਇਆ ਸੀ ਬਈ, ਮੈਂ ਤਾਂ ਤਾਂ ਕਹਿਤਾ ਨਾ।
ਹੈਂ, ਉਹ ਕਿਹੜਾ ਮੰਮੀ ਦਾ ਫੋਨ ਆਇਆ?
ਦੇਖ।
ਮੈਨੂੰ ਲੱਗਦਾ ਗਗਨ ਨੇ ਜਾਣਾ ਸੀ ਤੇ ਉਹੀ ਗੱਲ ਬਣਾ ਲਈ ਮਾਵਾਂ ਧੀਆਂ ਨੇ।
ਹੂੰ।
ਗੱਲ ਕਿਆ ਬਣਾਈ ਹੈ ਬਈ? ਜੇ ਮੰਮੀ ਦਾ ਫੋਨ ਆਇਆ ਸੀ ਮੈਂ ਤਾਂ ਕਿਹਾ ਤੀ।
ਹੁਣ ਤੇਰਾ ਬਾਪ ਤਾਂ ਚੰਗਾ ਭਲਾ।
ਮੈਂ ਤਾਂ ਕੰਮ ਆ।
ਮੈਨੂੰ ਕੀ ਪਤਾ, ਜਦੋਂ ਮੰਮੀ ਦਾ ਫੋਨ ਆ ਗਿਆ ਮੈਂ ਤਾਂ ਕਹਿਤਾ।
ਤੂੰ ਚੱਕਿਆ ਝੋਲਾ ਤੁਰ ਗਈ ਤੂੰ।
ਮੈਨੂੰ ਕੀ ਪਤਾ ਮੈਨੂੰ ਜੇ ਮੰਮੀ ਨੇ ਕਹਿਤਾ ਤਾਂ ਕਹਿਤਾ।
ਐਨੀ ਬਈ ਹਿੰਡ ਨਾ ਕਰਿਆ ਕਰ, ਐਨੀ ਹਿੰਡ ਨਾ ਕਰਿਆ ਕਰ। ਮੈਂ ਹੁਣ ਤੇਰੇ ਮਾਂ ਬਾਪਾਂ ਨੂੰ ਵੀ ਕਹੂੰਗੀ ਵੀ ਹਿੰਡ ਵਾਲੀ ਕਰਦੀ ਏ।
ਜਦੋਂ ਮੈਨੂੰ ਮੰਮੀ ਦਾ ਫੋਨ ਆ ਗਿਆ ਮੈਂ ਤਾਂ ਗਈ ਤੀ।
ਮੇਰੀ ਗੱਲ ਸੁਣ, ਤੂੰ ਐ ਨਾ ਕਰਿਆ ਕਰ, ਉਹਦੀ ਮਾਂ ਬਿਮਾਰ ਹੈ ਕਿੱਦੇ ਨਹੀਂ ਕਹਿੰਦੀ ਤੇ ਉਹ
ਨਹੀਂ ਮਾਂ, ਮੈਨੂੰ ਕਿਹੜਾ ਕੋਈ ਉਹਨਾਂ ਦਾ ਹੋਆ ਕੋਈ
ਹਾਂ, ਉਹ ਤਾਂ ਸਰੀਕਾ ਹੀ ਕਰ ਲਿਆ ਫਿਰ ਬੌਲੀਏ।
ਸਰੀਕਾ ਕੀ ਕਰ ਲਿਆ ਮੰਮੀ? ਜੇ ਮੰਮੀ ਦਾ ਫੋਨ ਆਦੀ ਮੈਂ ਤਾਂ ਗਈ ਤੀ, ਨਹੀਂ ਮੈਨੂੰ ਕਿਹੜਾ ਉਹਨਾਂ ਵਿਚਾਰੀ ਨਾਲ ਉਹ ਕੋਈ
ਤੂੰ ਪੁੱਤ ਤੁਸੀਂ ਰਲ ਮਿਲ ਕੇ ਕਿਹਾ ਕਰੋ, ਦੋ ਦਿਨ ਉਹ ਵਗ ਜਾਂਦੀ, ਦੋ ਦਿਨ ਤੂੰ ਵਗ ਜਾਂਦੀ, ਨਾਲੇ ਮੈਂ ਸਿਖਾ ਲਈ ਨਾਲੇ ਤੁਸੀਂ ਸਿਖਾ ਲੀਆਂ, ਸਿਆਣੇ ਬਣਦੇ ਹੁੰਦੇ ਨੇਗੇ। ਹੈਂ, ਫਿਰ ਗਾਹਾਂ ਆਪਾਂ ਨੇ ਕਾਹਨੂੰ ਵਾਧੇ ਵਧਾਉਣੇ ਨੇ।
ਚੱਲ ਕੋਈ ਨਾ, ਹੋਰ ਡੈਡੀ ਠੀਕ ਠਾਕ ਹੋ?
ਹਾਂ, ਠੀਕ ਠਾਕ। ਮੈਂ ਕੰਮ ਆਇਆ ਸੀ ਭਾਈ, ਮੇਰਾ ਕੰਮ ਬਣ ਗਿਆ ਉਹ।
ਅੱਛਾ, ਉਹ ਤਾਂ ਕੰਮ ਬਣਿਆ ਪਿਆ ਹੈ। ਬਸ ਮੈਂ ਕਰਦਾ ਫੋਨ, ਆਪਾਂ ਚੱਲਦੇ ਹਾਂ, ਚਾਹ ਪਾਣੀ ਪੀ ਲਈਏ।
ਅੱਛਾ। ਅੱਛਾ।
ਮੇਰਾ ਉਹ ਤਾਂ ਕੰਮ ਤਿਆਰ ਹੈ।
ਅੱਛਾ।
ਪਰ ਤੂੰ ਲਾ ਲਾ ਵੀ ਹੁਣ ਇਹ ਗੱਲਾਂ ਮੈਂ ਸਮਝ ਨਹੀਂ ਆਉਂਦੀ ਕੀ ਹੋਈ ਜਾਂਦਾ, ਦੇਖ ਲੈ ਹੈਂ।
ਹੋਰ ਇਹ ਤਾਂ ਫਿਰ ਐਂ ਉਹ ਕਰਦੇ ਨੇ, ਬੋਲੀਆਂ ਦੇ ਨੇ।
ਉਹ ਰਲ ਮਿਲ ਕੇ ਚੱਲਣਾ ਚਾਹੀਦਾ ਹੈ, ਹੈਂ।
ਹੂੰ। ਹਾਂ, ਰਲ ਮਿਲ ਕੇ ਰਹੇ ਤਾਂ ਟਾਈਮ ਪਾਸ ਹੋਊਗਾ, ਤਾਂ ਹੀ ਇਕੱਠ ਨੇ।
ਤਾਂ ਹੀ ਇਕੱਠ ਨਿਭੂਗਾ। ਹੁਣ ਜੇ ਸਰੀਕਾ ਕਰੀ ਜਾਵੇਂ ਇਕੱਠ ਕਿਵੇਂ ਚੱਲੂਗਾ?
ਨਾ ਫੇਰ ਨਹੀਂ ਬਈ ਚੱਲਦਾ ਹੈਗਾ।
ਉਹ ਤਾਂ ਗੱਲ ਆ।
ਹੂੰ।
ਹੋਰ ਤਾਂ ਸਾਰਾ ਕੰਮ ਕਾਰ ਠੀਕ ਠਾਕ ਹੈ ਪਰ ਹੈ ਜੀ?
ਹਾਂ, ਠੀਕ ਠਾਕ ਬਈ।
ਅੱਛਾ, ਫਸਲ ਬਾੜੀ ਠੀਕ ਆ?
ਹਾਂ। ਹਾਂ।
ਡੈਡੀ ਨਮਸਤੇ।
ਨਮਸਤੇ ਭਾਈ।
ਹੋਰ ਠੀਕ ਹੋ ਡੈਡੀ?
ਹਾਂ, ਠੀਕ ਠਾਕ ਭਾਈ।
ਆ ਕਿੰਨਾ ਕੁ ਤੁਸੀਂ ਬਿਮਾਰ ਹੋ ਰਹੇ ਹੋਗੇ?
ਊਂ ਹੀ ਕਹਿਤਾ ਬਈ ਇਹ ਤਾਂ ਬਿਮਾਰ, ਮੈਂ ਤਾਂ ਚੰਗਾ ਭਲਾ ਠੀਕ ਠਾਕ ਆ। ਇਹ ਤਾਂ ਊਂ ਹੀ ਕਹਿਤਾ ਇਹਨੇ ਥੋੜੀ ਨੇ।
ਚੱਲ ਕੋਈ ਨਾ, ਨਾ ਕਰ ਡੈਡੀ ਉਹਨਾਂ ਵਾਸਤੇ ਪਾਣੀ ਪੂਣੀ ਲਿਆ ਤੂੰ ਇਹਨੇ
ਹੂੰ।
ਠੀਕ ਹੈ, ਪਾਣੀ ਲੈ ਆਉਣੀ ਆ।
ਲਿਆ। ਮਾਤਾ ਫਿਰ ਹੁਣ ਭਾਬੀ ਤਾਂ ਜਾ ਹੀ ਨਹੀਂ ਰਹੀ, ਫਿਰ ਆਪਾਂ ਗਗਨ ਨੂੰ ਹੀ ਭੇਜ ਦਿੰਦੇ ਆ।
ਚੱਲ
ਨਾ ਬਈ, ਮੈਂ 2 ਦਿਨ ਲਾ ਆਉਣੀ ਆ ਪਿੰਡ, ਮੰਮੀ ਨੂੰ ਮਿਲੇ ਆਉਂਗੀ, ਨਾਲੇ ਮੈਂ ਡੈਡੀ ਨਾਲ ਵਗ ਜੂੰਗੀ ਹੁਣ।
ਮੈਂ ਤਾਂ ਭਾਈ ਹੋਰ ਪਾਸੇ ਜਾਊਂਗਾ ਕੰਮ।
ਫਿਰ ਮੈਂ ਬੱਸ ਤੇ ਵਗ ਜੂੰਗੀ ਬਾਈ, ਕੁਛ ਨਹੀਂ ਹੁੰਦਾ, ਮੈਂ 4 ਦਿਨ ਮਿਲ ਆਉਣੀ ਆ ਮੰਮੀ ਨੂੰ।
ਹੈਂ।
ਕੋਈ ਨਾ ਪੁੱਤ, ਉਹਨੂੰ ਜਾ ਆਉਣ ਦੇ, ਕੋਈ ਨਾ ਤੂੰ ਜਾ ਆਈ।
ਕੋਈ ਨਾ ਕੋਈ ਨਾ ਮੰਮੀ, ਮੈਂ ਜਦੋਂ ਮੈਂ ਆ ਗਈ 4 ਦਿਨ ਲਾ ਕੇ ਫਿਰ ਗਗਨ ਵਗ ਜੂਗੀ।
ਆਏਂਗੀ ਨੀ ਪੁੱਤ ਕਰਦੇ ਹੁੰਦੇ, ਉਹਨੂੰ ਉਹਦੀ ਮਾਂ ਦਾ ਪਤਾ ਲਿਆਉਣ ਦੇ, ਸਿਆਣੀ ਬਣ।
ਕੋਈ 4 ਕੁ ਦਿਨ ਹੁਣ ਮੈਂ ਲਾ ਆਉਣੀ ਫਿਰ ਲਾ
ਭਾਬੀ ਉਹ ਠੀਕ ਠਾਕ ਤਾਂ ਡੈਡੀ ਤੇਰਾ ਮਿਲ ਗਿਆ, ਠੀਕ ਠਾਕ ਤਾਂ ਹੈਗਾ, ਪਰ ਉਹਨੂੰ ਜਾ ਆਉਣ ਦੇ।
ਉਹ ਬਈ ਠੀਕ ਠਾਕ।
ਕਿਉਂ ਸਰੀਕਾ ਕਰਦੀ ਹੁੰਦੀ ਤੂੰ ਉਹਦਾ?
ਹੂੰ।
ਫਿਰ ਮੈਂ 2 ਕੁ ਦਿਨ ਲਾ ਆਉਣੀ ਆ, ਫਿਰ ਗਗਨ ਵਗ ਜੂਗੀ, ਫਿਰ ਲਾ ਆਊਗੀ ਗਗਨ 8 ਦਿਨ।
ਦੋ ਦਿਨਾਂ ਬਾਅਦ ਤੂੰ ਵਗ ਜੀ, ਉਹਨੂੰ ਜਾ ਆਉਣ ਦੇ, ਉਹਦੀ ਮਾਂ ਬਿਮਾਰ ਆ। ਮਾਤਾ ਹੁਣ ਭਾਬੀ ਦਾ ਫਿਰ ਰਹਿ ਨਹੀਂ ਦਿੰਦੇ ਆਪਾਂ, ਗਗਨ ਨੂੰ ਭੇਜ ਦਿੰਦੇ ਆ, ਦੋ ਦਿਨ ਜਾ ਆਊਗੀ ਉਹ।
ਚੱਲ ਦੇਖ ਲੈ ਭਾਈ, ਤੁਹਾਡੀ ਮਰਜ਼ੀ ਹੈਗੀ।
ਹੋਰ ਹੁਣ ਇਹਦਾ ਡੈਡੀ ਤਾਂ ਮਿਲ ਗਿਆ ਜਿਹੜਾ ਠੀਕ ਠਾਕ ਆ, ਚੱਲ ਉਹ ਤਾਂ ਹੁਣ ਪਤਾ ਲੱਗ ਹੀ ਗਿਆ ਆਪਾਂ ਨੂੰ। ਬਾਕੀ ਤੂੰ ਪੁੱਛ ਲੈ ਭਾਬੀ ਨੂੰ ਕੀ ਕਹਿੰਦੀ ਹੈ।
ਹੂੰ, ਦੱਸ ਭਾਈ ਕਿਵੇਂ ਕਰਨਾ ਹੈ?
ਚਲੋ ਜਿਵੇਂ ਤੁਸੀਂ ਕਹਿੰਦੇ ਤੁਹਾਡੀ ਮਰਜ਼ੀ ਹੈ ਭਾਈ, ਦੇਖ ਲਓ
ਪਰ ਇਹ ਭਾਬੀ ਉਹ ਦੋ ਦਿਨ ਜਾ ਆਊਗਾ, ਕਹਿੰਦਾ ਉਹਦੀ ਮੰਮੀ ਬਿਮਾਰ ਹੈ ਨਾ, ਜਦੋਂ ਆ ਗਈ ਫਿਰ ਤੂੰ ਜਾਏ। ਹੁਣ ਡੈਡੀ ਤਾਂ ਮਿਲ ਹੀ ਗਿਆ ਤੈਨੂੰ ਦੇਖ।
ਤੁਹਾਡੀ ਮਰਜ਼ੀ ਹੈ ਭਾਈ।
ਉਹੀ ਤਾਂ ਗੱਲ ਹੈ,
ਕਹਿੰਦੇ ਚੱਲ ਭਾਈ ਵਗ ਜਾਓ ਭਾਈ ਫਿਰ।
ਉਹੀ ਤਾਂ ਗੱਲ ਹੈ, ਹੁਣ ਤਾਂ ਠੀਕ ਹੀ ਆ।
ਚੱਲ ਉਹਨੂੰ ਭੇਜ ਦਿੰਦੇ ਹਾਂ ਫਿਰ।
ਹਾਂ, ਉਹਨੂੰ ਭੇਜ ਦਿੰਦੇ ਆ।
ਆਲਰੇਡੀ ਪਾਣੀ।
ਲੈ ਭਾਈ।
ਗਗਨ ਫਿਰ ਤੂੰ ਕਰ ਲੈ ਤਿਆਰੀ, ਤੂੰ ਜਾਇਆ ਦੋ ਦਿਨ।
ਹਾਂ ਚੱਲ ਠੀਕ ਹੈ, ਮੈਂ ਤਿਆਰੀ ਕਰਦੀ ਹਾਂ ਫਿਰ।
ਹਾਂ ਡੈਡੀ ਚੱਲੀਏ ਫਿਰ ਆਪਾਂ?
ਹਾਂ ਭਾਈ ਚੱਲੀਏ ਚਾਹ ਭਾਈ ਫੇਰ ਪੀਵਾਂਗੇ, ਪਹਿਲਾਂ ਕੰਮ ਕਰਾਈਏ ਆਪਾਂ।
ਚਾਹ ਤਾਂ ਪੀ ਜਾਓ ਪਹਿਲਾਂ, ਚਾਹ ਬਣੀ ਪਈ ਹੈਗੀ।
ਚਲ ਅਸੀਂ ਜਾ ਆਈਏ, ਤੂੰ ਰੋਟੀ ਮਾਰ, ਡੈਡੀ ਰੋਟੀ ਵੀ ਖਾ ਲੂਗਾ।
ਹਾਂ ਚਲੋ ਠੀਕ ਹੈ,
ਹਾਂ
ਚਲ ਅਸੀਂ ਜਾ ਆਈਏ ਫਿਰ, ਆ ਜਾਓ ਜੀ ਫਿਰ।
ਰੋਟੀ ਬਣਾ ਲਓ।
ਕੀ ਗੱਲ ਹੋ ਗਈ ਸੀ ਡੈਡੀ? ਨਾਲੇ ਕਿਆ ਕਹਿੰਦੀ ਭਾਬੀ, ਕਹਿੰਦੀ ਤੁਸੀਂ ਬਿਮਾਰ ਹੋ ਰਹੇ ਹੋ।
ਕਾਹਨੂੰ ਚੰਗੇ ਭਲੀ ਬਿਮਾਰ ਕਰਤਾ ਮੈਂ ਤਾਂ ਠੀਕ ਠਾਕ ਆ, ਸ਼ਰੀਕਾ ਵਾਲਾ ਕਰਦੇ ਨੇ ਭਾਈ ਇਹ।
ਇਹ ਥੋੜਾ ਸਰੀਕਾ ਦੇਖ ਹੁਣ ਤਾਂ ਮੈਂ ਕਹਿੰਦਾ ਕੀ ਕਹਿੰਦਾ ਰਵੀ, ਸਰੀਕਾ ਥੋੜਾ ਵੱਧ ਕਰਦੇ ਭਾਬੀ।
ਹਾਂ ਵੱਧ ਕਰਦੇ ਭਾਈ ਐਂ।
ਮਾੜਾ ਤੁਸੀਂ ਸਮਝਾ ਮੰਮੀ ਨੂੰ ਕਹੋ, ਮਾੜਾ ਇਹਨੂੰ ਕਹੋ ਹੈਂ।
ਹਾਂ ਨਾ ਕਹਾਂਗੇ ਭਾਈ, ਕਰਾਂਗੇ ਗੱਲ ਐਂ ਕਿਵੇਂ ਆ।
ਹੋਰ ਕੁਛ ਮੰਮੀ ਵੀ ਨਾ ਫੋਨ ਜਿਹਨੂੰ ਜ਼ਿਆਦਾ ਕਰੀ ਜਾਂਦੀ ਹੈ, ਫਿਰ ਉਹ ਵੀ ਇਹ ਸ਼ਰੀਕਾ ਜਿਹਾ ਕਰੀ ਜਾਂਦੀ ਹੈ ਹਨਾ।
ਹਾਂ ਹਾਂ ਹੋਰ ਹੋਰ ਇਹਨੂੰ ਪਤਾ ਨਹੀਂ ਜਵਾਕਾਂ ਨੂੰ, ਇਕੱਠ ਚੱਲੀ ਜਾਵੇ ਵਧੀਆ ਹੈਂ।
ਹੋਰ ਹਾਂ ਚਲੋ ਫਿਰ ਆਪਾਂ ਚੱਲਦੇ ਹਾਂ, ਪੁੱਛਦੇ ਹਾਂ ਕੀ ਕਹਿੰਦਾ ਬੰਦਾ ਹਨਾ।
ਹਾਂ ਹਾਂ ਬਸ ਠੀਕ ਹੈ।
ਉਹਦਾ ਤਿਆਰੀ ਹੈ ਕੰਮ ਦਾ ਫਿਰ ਆਪਣਾ।
ਮੰਮੀ ਸਾਨੂੰ ਰੋਟੀ ਲੈ ਕੇ ਆਵਾਂ?
ਬਸ ਪੁੱਤ, ਰੋਟੀ ਤਾਂ ਮੈਂ ਫੇਰ ਖਾ ਲੂੰਗੀ, ਪਹਿਲਾਂ ਤੂੰ ਹੁਣ ਐਂ ਕਰ, ਤਿਆਰ ਹੋ ਜਾ, ਤਿਆਰ ਹੋ ਕੇ ਤੂੰ ਵਗ ਜਾ ਪਿੰਡ ਨੂੰ।
ਮੰਮੀ ਜੀ, ਮੇਰੀ ਮੰਮੀ ਨਾਲ ਗੱਲ ਹੋ ਗਈ, ਉਹ ਕਹਿੰਦੇ ਕੱਲ੍ਹ ਨੂੰ ਆ ਜਿਓ, ਕੱਲ੍ਹ ਨੂੰ ਜਾਊਂਗੀ ਮੈਂ।
ਫਿਰ ਐਂ ਕੱਲ੍ਹ ਨੂੰ ਜਾਵੇਂਗੀ, ਫਿਰ ਤੂੰ ਐਂ ਕਰ, ਅੱਜ ਕੱਪੜੇ ਪੈਕ ਕਰ ਲੈ ਆਪਦੇ।
ਠੀਕ ਹੈ ਮੰਮੀ ਜੀ।
ਹਾਂ, ਕੱਪੜੇ ਪ੍ਰੈਸ ਕਰਕੇ ਬੈਗ 'ਚ ਪਾ ਲੈ ਆਪਦੇ, ਕੱਲ੍ਹ ਨੂੰ ਵਗ ਜੀ।
ਠੀਕ ਹੈ ਜੀ।
ਚੱਲ।
ਠੀਕ ਹੈ ਜੀ।
ਤੁਸੀਂ ਡੱਫ ਲਓ ਰੋਟੀ, ਮੇਰੇ ਨਹੀਂ ਅੱਜ ਲੰਘਦੀ, ਮੈਂ ਤਾਂ ਕਾਲਜਾ ਮੱਚਿਆ ਪਿਆ ਅੱਜ। ਮੇਰੀ ਮੰਮੀ ਝੂਠ ਬੋਲਦੀ ਤੀ ਜਿਹੜੀ ਨੇ ਕਿਹਾ ਤੀ, ਦੋਇਆਂ ਨੇ ਜਾਣ ਨਹੀਂ ਦਿੱਤਾ।
ਜਾਣ ਕੇ ਨੀ ਦਿੱਤਾ, ਝੂਠ ਬੋਲ ਵੀ ਮੈਨੂੰ ਕੀ ਪਤਾ ਤੂੰ ਝੂਠ ਬੋਲਿਆ ਕਿ ਤੇਰੀ ਮਾਂ ਝੂਠ ਬੋਲਦੀ।
ਅੱਛਾ, ਮੇਰੀ ਮਾਂ ਝੂਠ ਬੋਲਦੀ ਆ ਜਿਹੜੀ ਨੇ ਫੋਨ ਕਰਿਆ ਤੀ ਵੀ ਤੇਰਾ ਡੈਡੀ ਬਿਮਾਰ ਹੋ ਰਿਹਾ।
ਡੇਢ ਦੇ ਉਹ ਤਾਂ ਤੇਰਾ ਚੰਗਾ ਭਲਾ ਆਇਆ ਹੈਗਾ।
ਚੰਗਾ ਭਲਾ ਕਿਆ ਆਇਆ ਖਬਰ ਦਵਾਈ ਲੈ ਕੇ ਆਇਆ ਹੋਵੇ ਉਹ।
ਲੈ ਚੰਗਾ ਭਲਾ ਆਇਆ ਹੈਗਾ, ਊਂ ਮਰੀ ਜਾਂਦੀ ਹੈਗੀ ਤੂੰ, ਇਹਨੂੰ ਵਗ ਜਾਣ ਦੇ ਦੋ ਦਿਨ।
ਇਹਨੂੰ ਹਾਲੇ ਸਾਲ ਹੋਇਆ, ਇਹਨੇ ਸਾਰਾ ਟੱਬਰ ਮੂਹਰੇ ਲਾ ਰੱਖਿਆ।
ਜੀ ਸਾਡੇ ਕੇ ਸਾਰੇ ਫਿਰ ਤੂੰ ਭਗਤ ਗਈ ਸੀ ਹੁਣ ਅਸੀਂ ਕਰੀ ਫਿਰ ਉਹਦੇ ਵਿੱਚ।
ਮੈਨੂੰ ਤਾਂ ਕਿਸੇ ਨੇ ਜਾਣ ਨਹੀਂ ਦਿੱਤਾ, ਇਹ ਤਾਂ ਸਾਰੇ ਕਹੀ ਜਾਂਦੇ ਨੇ ਵਗ ਜਾ ਵਗ ਜਾ ਵਗ ਜਾ, ਮੈਨੂੰ 2 ਦਿਨ ਵੀ ਨਹੀਂ ਜਾਣ ਦਿੰਦੇ।
ਫਿਰ ਤੂੰ ਵਗ ਤਾਂ ਗਈ ਤੀ, ਫਿਰ ਤੂੰ ਕਾਹਨੂੰ ਵਾਪਸ ਆਈ ਹੈਗੀ?
ਮੇਰਾ ਡੈਡੀ ਤਾਂ ਆਪ ਤੁਸੀਂ ਨੇ ਮਾਂਗਰ ਲਾ ਲਿਆ ਤੀ।
ਅਸੀਂ ਨੇ ਕਾਹਦੇ ਵਾਸਤੇ ਮਗਰ ਲਾਇਆ ਹੈਗਾ?
ਤੁਸੀਂ ਨੇ ਮਾਂਗਰ ਤਾਂ ਲਾਇਆ ਤੀ, ਉਹ ਆਪਦੀਆਂ ਗੱਲਾਂ ਸਿਖਾਈ ਗਏ ਉਹਨੂੰ। ਉਹ ਤਾਂ ਹੀ ਤਾਂ ਕਹਿ ਗਿਆ, ਕਹਿੰਦਾ ਭਾਈ ਉਰੀ ਰਹਿ।
ਫਿਰ ਵਗ ਜਾਂਦੀ ਸੀ ਤਾਂ ਕੁਛ ਨਹੀਂ ਕਿਹਾ ਤੀ। ਹੁਣ ਤੇਰੇ ਭਾਈ ਮਰਜ਼ੀ ਹੈ ਤੇ ਹੁਣ ਤਾਂ ਇਹ ਜਾਊਗੀ, ਫਿਰ ਕੁਛ ਕੁ ਮਰਜ਼ੀ ਕਰੀ ਜਾ, ਹੁਣ ਤਾਂ ਇਹ ਜਾਊਗੀ, ਤੇਰੀਆਂ ਹਿੰਡਾਂ ਸਾਰੀਆਂ ਨਹੀਂ ਪੁੱਗਦੀਆਂ। ਦੇਖ ਮੇਰੀ ਗੱਲ ਸੁਣ, ਅਸੀਂ ਤੇਰਾ ਡੈਡੀ ਬੁਲਾਇਆ ਨਹੀਂ ਹੈਂ, ਤੂੰ ਤਿਆਰ ਹੋ ਕੇ ਬਾਗੀ ਤੀਗੀ, ਉਹ ਬੁਲਾਇਆ ਨਹੀਂ ਸੀ, ਤੂੰ ਵਗ ਜਾਂਦੀ, ਫਿਰ ਅਸੀਂ ਕਿਹੜਾ ਹਟਾਈਆਂ, ਤੂੰ ਲੈ ਜਾਂਦਾ।
ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਦੋਆਂ ਨੇ ਰਲ ਕੇ।
ਦੀ ਕਾਹਨੂੰ ਗੁੱਸਾ ਕਰਦੇ ਹੋਗੇ? ਕੱਲ੍ਹ ਨੂੰ ਸਵੇਰੇ ਚਲੀ ਜਾਊਂ, ਸ਼ਾਮ ਨੂੰ ਵਾਪਸ ਆ ਜਾਊਂਗੀ, ਫਿਰ ਤੁਸੀਂ ਵਗ ਜਾਇਓ।
ਵਾਪਸ ਕਾਹਨੂੰ ਨਾ ਪੁੱਤ, ਤੂੰ ਦੋ ਚਾਰ ਦਿਨ ਲਾ ਆਈ, ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ ਔਖਾ, ਮੈਂ ਆਪੇ ਕੰਮ ਕਰ ਲੂੰ, ਨਹੀਂ ਮੈਂ ਕਿਸੇ ਨੂੰ ਲਾ ਕੇ ਕੰਮ ਕਰਾ ਲੂੰਗੀ।
ਨਾ ਮੰਮੀ, ਫਿਰ ਮਗਰ ਔਖਾ ਹੋ ਜਾਊਗਾ।
ਮੈਨੂੰ ਕਿਉਂ ਸੁਣਾਉਣੀ ਹੈ ਫਿਰ? ਤੂੰ ਕਰਾ ਲਈ ਤੂੰ ਕਿਸੇ ਤੋਂ।
ਫਿਰ ਮੈਂ ਕਰਾ ਲੂੰਗੀ, ਤੂੰ ਵਗ ਜਾ, ਕਰ ਲੈ ਜਿਹੜਾ ਕੁਛ ਕਰਤੇ, ਤੂੰ ਆਪੇ ਬੁਲਾ ਕੇ ਕੰਮ ਕਰਾ ਲੂੰਗੀ, ਤੇਰੀ ਮਰਜ਼ੀ ਹੈਗੀ।
ਚੱਲ ਮੈਂ ਕਾਹਨੂੰ ਗੁੱਸਾ ਕਰਦੇ ਹੋਗੇ?
ਇਹ ਤਾਂ ਪੁੱਤ ਐਂ ਕਰੀ ਜਾਂਦੀ ਐ। ਐਂ ਕਰ ਗਗਨ, ਚੱਲ ਪੁੱਤ ਆਪਾਂ ਰੋਟੀ ਖਾਈਏ ਤੇ ਬੋਲੀਏ ਜਾਊਗੀ।
ਚਲੋ ਮੰਮੀ।
ਤੂੰ ਚੱਲ, ਇਹ ਤਾਂ ਬੋਲੀਏ ਜਾਊਗੀ, ਰੋਟੀ ਖਾਈਏ ਆਪਾਂ ਤਾਂ।
ਖਾ ਲੋ ਖਾ ਲੋ, ਤੁਹਾਡੇ ਤਾਂ ਲੰਘ ਜੂ, ਮੇਰੀ ਨਹੀਂ ਲੰਘਦੀ।
ਲੈ, ਕਿੱਥੋਂ ਆ ਗਿਆ ਡੈਡੀ, ਮੇਰੇ ਸਾਰੀ ਕਰੀ ਕਰਾਈ ਤੇ ਪਾਣੀ ਫੇਰਤਾ, ਇਹਨਾਂ ਦੇ ਨਾਲ ਲੱਗ ਗਿਆ ਸਾਰਾ। ਮੈਂ ਤਾਂ ਐਂ ਤੀ ਵੀ ਚੱਲ 4 ਦਿਨ ਲਾ ਆਉਂਗੀ, 4 ਦਿਨ ਆਰਾਮ ਲੈ ਆਉਂਗੀ ਉੱਥੇ। ਕਿੱਥੇ ਇਹ ਤਾਂ ਇਹਨਾਂ ਦੀ ਉਹ ਬਣ ਗਿਆ ਉਹ ਵੀ ਆ ਕੇ। ਹੁਣ ਪਤਾ ਨਹੀਂ ਕਿੱਦੇ ਜਾਇਆ ਜਾਊਗਾ, ਮੇਰੀ ਜਾਨ ਨੂੰ ਪੰਗਾ ਕਰਤਾ। ਹੁਣ ਇਹ ਲਾ ਆਊਗੀ, ਸਾਰਾ ਕੰਮ ਧੰਦਾ ਮੈਨੂੰ ਕਰਨਾ ਪਊਗਾ। ਇਹ ਤੇ ਇਸੇ ਨੂੰ ਤੋਰ ਕੇ ਰਾਜੀ ਤੀ ਪਹਿਲਾਂ ਮੰਮੀ ਤਾਂ ਇਸੇ ਨੂੰ ਕਹਿੰਦੀ ਛੇਤੀ ਪਾ ਲਾ ਕੱਪੜੇ। ਚੱਲ ਦੇਖੀ ਜਾਊ। ਗੁੱਸਾ ਚੜਿਆ ਪਿਆ ਮੰਮੀ ਨੂੰ ਲਾ ਕੇ ਨਾ ਡੈਡੀ ਦੀ ਸਾਰੀ ਕਰਤੂਤ ਦੱਸਦੀ ਆ ਵੀ ਇਹਨਾਂ ਦੀ ਉਹ ਕਰਕੇ ਗਿਆ। ਸਤਿ ਸ਼੍ਰੀ ਅਕਾਲ ਮੰਮੀ। ਦੇਖੀ ਮੈਂ 2 ਦਿਨ ਨਾ ਪਿੰਡ ਆਉਣ ਨੂੰ ਕਹਿੰਦੀ ਤੀ ਤੇ ਮੰਮੀ ਇਹਨਾਂ ਨੇ ਡੈਡੀ ਆ ਗਿਆ ਮੂਹਰੇ, ਡੈਡੀ ਨੇ ਆਉਣੇ ਨਹੀਂ ਦਿੱਤਾ ਮੈਨੂੰ ਤਾਂ। ਉਰੇ ਆ ਗਿਆ ਔਰ ਮੈਂ ਤਾਂ ਬਹਾਨਾ ਲਾਇਆ ਤੀ ਵੀ ਡੈਡੀ ਬਿਮਾਰ ਹੋ ਰਹੇ, ਵੀ ਮੈਂ 4 ਦਿਨ ਲਾ ਆਉਣੀ ਆ। ਕਿੱਥੇ ਆਇਆ ਡੈਡੀ ਨੇ ਤਾਂ ਸਾਰਾ ਉਹ ਕਰ ਗਿਆ, ਉਸੇ ਦੀ ਕਰਾ ਗਿਆ ਉਹਨੂੰ। ਉਹਨੇ ਤਾਂ ਹੱਸੇਗਾ ਵੀ ਉਹ ਤਾਂ ਮੰਨ ਲਈ, ਮੈਨੂੰ ਭੱਜ ਭੱਜ ਕੇ ਪਈ ਗਿਆ। ਉਹ ਤਾਂ ਉਹਨੂੰ ਕਹਿ ਗਿਆ ਵੀ ਤੂੰ ਵਗ ਜਾ ਭਾਈ, ਵੀ ਇਹ ਤਾਂ ਫੇਰ ਆ ਜਾਊਗੀ। ਮੈਨੂੰ ਤਾਂ ਜਵਾਬ ਦੇ ਗਿਆ ਇਹ। ਪੇਕੇ ਤਾਂ ਹੈਗੇ ਨੇ, ਜੇ ਆਉਣ ਦੇਣਗੇ ਫੇਰ ਆਉਂਗੀ, ਹੁਣ ਇਹ ਆਉਣ ਨਹੀਂ ਦਿੰਦੇ। ਜਾਂ ਫਿਰ ਤੇ ਮਾੜਾ ਜਿਹਾ ਤੂੰ ਕਹਿ ਦੇ ਇਹਨਾਂ ਨੂੰ। ਹੁਣ ਨਹੀਂ ਮੰਮੀ ਇਹ ਆਉਣ ਦਿੰਦੇ, ਤਾਂ ਡੈਡੀ ਸਾਰਾ ਉਹ ਕਰ ਗਿਆ ਮੇਰਾ ਤਾਂ। ਮੈਨੂੰ ਨਾ ਮੈਥੋਂ ਇੰਨਾ ਹੁਣ ਕੰਮ ਬਣੇ। ਇਹ ਤਾਂ ਅੱਜ ਵਗ ਜੂਗੀ, ਤਾਂ ਅੱਜ ਕੱਪੜੇ ਗਏ ਕੱਪੜੇ ਵੀ ਤਿਆਰ ਹੋ ਜਾ ਤੂੰ। ਇਹ ਤਾਂ ਅੱਜ ਵਗ ਜੂ, ਨਾ ਮੈਥੋਂ ਇੰਨਾ ਕੰਮ ਬਣੇ। ਤੈਨੂੰ ਪਤਾ ਤਾਂ ਹੈਗਾ ਵੀ ਮੈਂ ਕੰਮ ਕਰਦੀ ਨਹੀਂ ਹੈਗੀ। ਮੈਨੂੰ ਤਾਂ ਪਤਾ ਨਹੀਂ ਤੀ ਵੀ ਡੈਡੀ ਅੱਜ ਉਰੇ ਆਊਗਾ ਨਾ। ਡੈਡੀ ਨੇ ਪਹਿਲਾਂ ਫੋਨ ਕਰਿਆ ਵੀ ਭਾਈ ਮੈਂ ਆਊਂਗਾ। ਮੈਂ ਤਾਂ ਜਦੋਂ ਬਾਹਰ ਨਿਕਲੀ, ਡੈਡੀ ਬਾਹਰ ਮੂਹਰੇ ਆ ਗਿਆ। ਮੈਨੂੰ ਤਾਂ ਨਾ ਮੈਂ ਕਿਹਾ ਤੇ ਉਹਨੂੰ ਵੀ ਮੈਨੂੰ ਪਹਿਲਾਂ ਪਿੰਡ ਛੱਡਿਆ ਕਿੱਥੇ, ਕਹਿੰਦਾ ਨਾ ਭਾਈ ਤੂੰ ਪਹਿਲਾਂ ਅੰਦਰੇ ਚੱਲ ਵੀ ਮੈਨੂੰ ਤਾਂ ਉਹਨਾਂ ਤੱਕ ਕੰਮ ਆ ਕੋਈ। ਮੈਂ ਤਾਂ ਜਾਣੇ ਨਹੀਂ ਦਿੱਤਾ ਇਹਨੇ। ਹਾਂ, ਉਹ ਛੇਤੀ ਕਹਿੰਦੀ ਮੇਰੀ ਮਾਂ ਬਿਮਾਰ ਆ, ਉਹ ਕਹਿੰਦੀ ਛੇਤੀ ਮੈਂ ਜਾਣਾ। ਹੋਰ ਉਹ ਤਾਂ ਕਹਿੰਦੀ ਛੇਤੀ ਮੈਂ ਜਾਣਾ, ਉਹ ਤਾਂ ਹੁਣ ਕੱਪੜੇ ਲੱਗ ਰਹੀ ਆ ਪਾਉਣ ਆਪਦੇ। ਉਹ ਤਾਂ ਆਪ ਹੁਣ ਜਦੋਂ ਡੈਡੀ ਸਾਰਿਆਂ ਨੂੰ ਕਹਿ ਗਿਆ, ਹੁਣ ਨਹੀਂ ਇਹ ਮੈਨੂੰ ਆਉਣ ਦਿੰਦੇ ਸਾਰੀ। ਹਾਂ, ਤੂੰ ਡੈਡੀ ਨੂੰ ਪੁੱਛੀ ਵੀ ਉਹ ਕੀ ਕਰਨ ਆਇਆ ਤੀ ਉਰੇ। ਹਾਂ, ਉਹਦਾ ਵੱਧ ਕਰਦੀ ਆ, ਉਹਦਾ ਵੱਧ ਕਰਦੀ, ਮੇਰਾ ਤਾਂ ਕਰਦੀ ਨਹੀਂ। ਉਹਨੂੰ ਤਾਂ ਕੱਲ ਦੇ ਲੱਗਦੇ ਆ ਕਹਿਣ ਵੀ ਤੂੰ ਵਗ ਜਾ, ਤੂੰ ਵਗ ਜਾ। ਤਾਂ ਹੀ ਮੈਂ ਪਲਾਨ ਬਣਾਇਆ ਸੀ ਵੀ ਭਾਈ ਮੇਰੀ ਮੰਮੀ ਦਾ ਫੋਨ ਆਇਆ ਵੀ ਡੈਡੀ ਬਿਮਾਰ ਹੋ ਰਿਹਾ। ਡੈਡੀ ਨੇ ਆ ਕੇ ਮੇਰਾ ਉਹ ਕਰਤਾ ਉਰੇ, ਮੇਰੀ ਬੇਇੱਜ਼ਤੀ ਕਰਾ ਗਿਆ।
ਉਹ ਤਾਂ ਵਗ ਗਿਆ, ਉਹਰੇ ਕਿੱਥੇ ਮੇਰੀ ਬੇਇੱਜ਼ਤੀ ਕਰਾ ਗਿਆ ਸਾਰਿਆਂ 'ਚ। ਹਾਂ, ਤੂੰ ਉਹਨੂੰ ਪੁੱਛੀ ਵੀ ਕੀ ਕਰਨ ਗਿਆ ਤੇ ਇੱਥੇ ਸਾਰਿਆਂ 'ਚ ਮੇਰੀ ਬੇਇੱਜ਼ਤੀ ਕਰਾ ਗਿਆ। ਹਾਂ ਠੀਕ ਆ, ਚੱਲ ਠੀਕ ਆ ਮੰਮੀ, ਹੁਣ ਮੈਂ ਕੱਟਦੀ ਆ, ਐ ਨਹੀਂ ਪਤਾ ਉਹ ਸੁਣ ਲੈਣ ਵੀ ਛੇਤੀ ਫੋਨ ਵੀ ਕਰਤਾ ਉਹਨਾਂ ਨੂੰ। ਚੱਲ ਠੀਕ ਆ ਮੰਮੀ, ਕਿਤੇ ਆ ਨਾ ਜਾਣ, ਕਿਤੇ ਉਹ ਵੀ ਛੋਟੀ ਜਾ ਕੇ ਉਹਨੂੰ ਦੱਸ ਦੇ। ਚੰਗਾ ਮਾਂ।
ਲੈ ਪੁੱਤ, ਮੈਂ ਮਰਵਾ ਦਿੰਦੀ ਹਾਂ ਤਾਏ ਤੇਰੇ ਨਾਲ।
ਨਾ ਮੰਮੀ ਜੀ, ਕੋਈ ਨਾ, ਮੈਂ ਮਾਰ ਲੂੰਗੀ, ਤੁਸੀਂ ਆਰਾਮ ਕਰੋ।
ਹਾਂ, ਨਾ ਮੈਂ ਮਰਵਾ ਦਿੰਦੀ, ਚੱਲ ਕੋਈ ਨਾ।
ਨਹੀਂ, ਕੋਈ ਨਾ, ਤੁਸੀਂ ਆਰਾਮ ਕਰ ਲਓ।
ਨਹੀਂ, ਕੋਈ ਨਾ, ਮੈਂ ਤਾਂ ਮਰਵਾ ਦਿੰਦੀ।
ਗਗਨ ਦੀਦੀ।
ਲੈ ਮੇਰਾ ਵੀਰਾ ਆ ਗਿਆ।
ਕੌਣ ਆ ਗਿਆ?
ਮੇਰੀ ਮਾਸੀ ਦਾ ਮੁੰਡਾ ਹੈਗਾ। ਨਮਸਤੇ ਬਈ।
ਨਮਸਤੇ ਬਾਈ।
ਠੀਕ ਹੋ ਬਈ?
ਹਾਂ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀ ਸਾਰੇ ਠੀਕ ਸੀਗੇ?
ਹਾਂ ਠੀਕ ਤੇ ਬਾਈ, ਹੋਰ?
ਮਾਸੀ ਸਾਰੇ ਘਰੇ?
ਹਾਂ ਵਧੀਆ ਵਧੀਆ, ਤੂੰ ਦੱਸ ਕਿਵੇਂ?
ਅੱਛਾ, ਵਧੀਆ ਵੀ, ਵਧੀਆ ਵਧੀਆ ਬਈ।
ਹੋਰ ਪਰਿਵਾਰ ਸਾਰੇ?
ਕਿੱਧਰੋਂ ਆਏ ਸੀਗੇ ਤੁਸੀਂ?
ਬਸ ਮੈਂ ਤਾਂ ਸ਼ਹਿਰ ਆਇਆ ਸੀਗਾ, ਮੈਂ ਕਿਹਾ ਚੱਲ ਜਾਂਦਾ ਜਾਂਦਾ ਇੱਧਰ ਦੀ ਮਿਲ ਜਾਣਾ ਭੈਣ ਨੂੰ।
ਚੱਲ ਵਧੀਆ ਕਰਿਆ ਬਈ, ਮਿਲ ਗਏ, ਵਧੀਆ ਆ ਗਏ। ਹੋਰ?
ਹਾਂ ਹੋਰ ਠੀਕ ਠਾਕ ਹੈ, ਵਧੀਆ।
ਹਾਂ ਬਈ, ਵਧੀਆ।
ਕਿਵੇਂ ਚੱਲਦਾ ਹੈਗਾ ਘਰ-ਬਾਰ?
ਬਸ ਵਧੀਆ, ਬਸ ਵਧੀਆ ਚੱਲੀ ਜਾਂਦਾ ਵੀਰੇ, ਤੁਹਾਨੂੰ ਪਤਾ ਹੀ ਹੈ।
ਅੱਛਾ ਵਧੀਆ, ਜਵਾਕ ਪੜ੍ਹੀ ਜਾਂਦੇ ਨੇ?
ਹੂੰ। ਹਾਂ ਵੀਰੇ, ਵਧੀਆ ਬੜੇ ਜਵਾਕ ਤਾਂ।
ਅੱਛਾ
ਹਾਂ, ਚੱਲ ਵੀਰੇ, ਪਾਣੀ ਲੈ ਕੇ ਆਉਣੀ ਆ।
ਕੋਈ ਨਾ ਬਾਈ, ਪਾਣੀ ਤਾਂ ਰਹਿਣ ਦੇ, ਤੂੰ ਬਹਿ ਜਾ, ਆਪਾਂ ਗੱਲਾਂ ਬਾਤਾਂ ਕਰਦੇ। ਪਾਣੀ ਮੈਂ ਪੀ ਕੇ ਆਇਆ ਸੀਗਾ।
ਕਿੰਨਾ ਚਾਹ ਬਣਾ ਕੇ ਲਿਆ ਪੁੱਤ।
ਜਿਹਦੇ ਰਿਸ਼ਤੇਦਾਰ ਨੇ ਆਪੇ ਕਰਕੇ ਲਿਆਊ ਅਗਲਾ।
ਇਹ ਕੌਣ ਆ ਬਾਈ ਐਂ ਬੋਲਦੀ ਹੈ ਜਿਹੜੀ?
ਬਈ ਇਹ ਜਠਾਣੀ ਹੈ ਮੇਰੀ।
ਜਠਾਣੀ? ਕਿਵੇਂ ਜਠਾਣੀ ਵੱਡੀ ਹੁੰਦੀ ਹੈਗੀ?
ਹਾਂ ਵੀਰੇ, ਵੱਡੀ ਹੁੰਦੀ ਹੈ ਜਠਾਣੀ।
ਅੱਛਾ, ਇਹ ਨਾ ਜਮੀ ਤਮੀਜ਼ ਨਹੀਂ ਹੈਗੀ ਬੋਲਣ ਦੀ, ਨੋਟ ਸੈਂਸ ਜੀ ਹੈ।
ਬਸ ਵੀਰੇ, ਤਾਂ ਐਵੇਂ ਹੀ ਹੈਗੀ।
ਮਾੜਾ ਮੋਟਾ ਅਕਲ ਚਾਹੀਦੇ ਬੰਦੇ ਨੂੰ। ਜੀ ਕੱਪੜੇ ਕਿਹੋ ਜਿਹੇ ਪਾਏ ਨੇ, ਇਹਦਾ ਜਮੀ ਅਕਲ ਨਹੀਂ। ਮੈਂ ਤਾਂ ਅੱਜ ਦੇਖੀ ਹੈ ਭਾਈ ਇਹ, ਕਦੇ ਮੈਂ ਤਾਂ ਆਈ ਨਹੀਂ ਹੈਗਾ ਨਾ।
ਹਾਂ ਵੀਰੇ, ਤੁਸੀਂ ਆਏ ਨੀ ਨਾ ਕਦੇ ਫਿਰ।
ਅੱਛਾ
ਚੱਲ ਵੀ ਛੱਡੋ, ਕੋਈ ਨਾ, ਸਵਾਈ ਇਹ ਜਗ੍ਹਾ।
ਲੈ ਭਾਈ, ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਅੱਛਾ ਬਾਈ,
ਠੀਕ।
ਕੋਈ ਨਾ। ਹੋਰ ਬਾਈ ਠੀਕ ਠਾਕ ਆ? ਹੈ ਬਾਈ, ਮਾੜੇ ਮੋਟੇ ਚੱਜ ਦੇ ਕੱਪੜੇ ਪਾ ਕੇ ਰੱਖਿਆ ਕਰ।
ਹਾਂ ਵੀਰੇ, ਵਧੀਆ।
ਤੂੰ ਵਿਆਹ ਤੋਂ ਪਹਿਲਾਂ ਤਾਂ ਕਿੰਨੇ ਸੋਹਣੇ ਕੱਪੜੇ ਪਾ ਕੇ ਰੱਖ ਦਿੱਤੀ, ਐਨੀ ਸੋਹਣੀ ਸੁਨੱਖੀ ਕੁੜੀ ਆ ਤੂੰ ਤਾਂ ਉਹੀ ਲਿਬੜੀ ਜਿਹੀ ਹਾਲਤ ਕੀ ਬਣਾਈ ਆ ਤੈਂ ਆਪਦੀ।
ਬਸ ਵੀਰੇ, ਤੁਹਾਨੂੰ ਪਤਾ ਹੀ ਹੈਗਾ।
ਉਹ ਕੰਮ ਧੰਦੇ ਤੋਂ ਮਾੜਾ ਜਿਹਾ ਆਪਦਾ ਆਪਦੇ ਸਰੀਰ ਦੀ ਵੀ ਰੱਖ ਲਿਆ ਕਰ, ਇਹ ਤਾਂ ਚੱਲਦੀ ਜਾਂਦਾ, ਬਣੀ ਜਾਂਦੇ ਹੁੰਦੇ ਨੇ, 10 ਮਿੰਟ ਲੇਟ ਬਣ ਜਾਣਗੇ।
ਕੱਪੜੇ ਦਾ ਵੀ ਮੇਰਾ ਸੂਟ ਪਾਇਆ ਹੋਇਆ ਇਹਦੇ।
ਅੱਛਾ, ਤੂੰ ਤਾਂ ਇਹਦੇ ਸੂਟ ਪਾ ਕੇ ਵੀ ਕਿੰਨੇ ਸੋਹਣੇ ਲੱਗਦੇ ਨੇ ਹਨਾ, ਇਹਦੇ ਆਪਦੇ ਸੂਟ ਪਾਏ ਵੀ ਨਹੀਂ ਸੋਹਣੇ ਲੱਗਦੇ। ਜੇ ਤੂੰ ਆਪਦੇ ਸੂਟ ਪਾਵੇਂ ਇੰਨੇ ਸੋਹਣੇ ਤਾਂ ਤੇਰਾ ਕਿੰਨਾ ਰੂਪ ਚੜ ਜਾਵੇ ਹੈ। ਦੇਖੀ ਕਹੇ ਜੇ ਕੱਪੜੇ ਪਾਈ ਰੱਖਦੀ ਇਹਨੂੰ।
ਬਸ ਤੁਹਾਨੂੰ ਪਤਾ ਹੀ ਹੈ ਕੰਮਾਂ ਕਾਰਾਂ ਦਾ।
ਇਹ ਬਾਹਰੇ ਵੀ ਆਈ ਜਾਂਦੀ ਆ ਵਿਆਹ ਸ਼ਾਦੀ 'ਚ ਵੀ ਇਹੋ ਜਿਹੇ ਕੱਪੜੇ ਪਾ ਕੇ।
ਇਹ ਤਾਂ ਵੀਰੇ ਬਸ ਐਵੇਂ ਰਹਿੰਦੀ ਹੈਗੀ।
ਜਮੀ ਬੇਅਕਲ ਜੀ, ਦੇਖੀ ਇਹਨੂੰ ਐ ਬੋਲਣ ਦੀ ਵੀ ਅਕਲ ਨਹੀਂ ਹੈਗੀ, ਨਾ ਇਹਨੂੰ ਕੱਪੜੇ ਪਾਉਣ ਦੀ ਅਕਲ ਹੈ।
ਵੀਰੇ, ਤੁਹਾਨੂੰ ਪਤਾ ਹੀ ਹੈਗਾ ਵਿਆਹ ਤੋਂ ਬਾਅਦ ਕਿੰਨੇ ਕੰਮ ਹੁੰਦੇ ਨੇ, ਕਿੱਥੇ ਟੋਰਾ ਪਰ ਲੱਗਦੀ ਨਹੀਂ ਹੈਗੀ, ਵਿਆਹ ਤੋਂ ਬਾਅਦ ਕੰਮ ਹੀ ਲੋਟ ਆਉਂਦੇ ਵੀਰੇ।
ਉਹ ਕੰਮ ਵੀ ਜ਼ਰੂਰੀ ਨੇ, ਦੇਖ ਆਪਦਾ ਸਰੀਰ ਦੀ ਮਾੜਾ ਮੋਟਾ ਬਣ ਠਣ ਕੇ ਰਹਿਣਾ ਚਾਹੀਦਾ ਬੰਦੇ ਨੂੰ। ਅਗਲਾ ਕੀ ਕਹਿੰਦਾ ਗਵਾਂਢ ਮੱਥੇ ਹਨਾ, ਤੈਨੂੰ ਉਰੇ ਕੀ ਕਹਿੰਦਾ ਵੀ ਯਾਰ ਇਹ ਕਹੀ ਜੀ ਹਨਾ, ਵੀ ਮਾੜਾ ਮੋਟਾ ਆਪਦਾ ਸਰੀਰ ਵੀ ਜ਼ਰੂਰੀ ਹੈ। ਦੇਖ ਵਿਆਹ ਤੋਂ ਬਾਅਦ ਕੰਮ ਤਾਂ ਕਰਨੀ ਪੈਂਦੇ ਨੇ, ਪਰ ਤਾਂ ਹਾਲਤ ਆਪਦੀ ਇਹੀ ਜਿਹੀ ਬਣਾ ਰੱਖੀ ਜਿਵੇਂ ਕਿ ਨੌਕਰਾਣੀ ਹੁੰਦੀ ਇਹਨੂੰ ਹੈ।
ਬਸ ਵੀਰੇ, ਤੁਹਾਨੂੰ ਪਤਾ ਹੀ ਹੈ ਬਸ।
ਹਾਂ
ਵੀਰੇ, ਨਵਾਂ ਫੋਨ ਆ?
ਹਾਂ ਬਈ, ਨਵਾਂ ਫੋਨ ਲਿਆਂਦਾ ਹੈਗਾ।
ਵੀਰੇ, ਮੇਰੇ ਵਿੱਚ ਸਾਰਾ ਚਾਅ ਵਿੱਚ ਹੀ ਰਹਿ ਗਿਆ ਨਵੇਂ ਫੋਨ ਲਿਆਉਣ ਦਾ।
ਅੱਛਾ।
ਹੋਰ ਬਈ।
ਤੂੰ ਐਂ ਕਰੀ, ਮੈਂ ਤੋਂ ਪਹਿਲਾਂ ਇੱਕ ਫੋਨ ਨਵਾਂ ਲਿਆਇਆ ਸੀਗਾ।
ਅੱਛਾ ਬਈ।
ਉਹ ਮੈਂ ਵਰਤਿਆ ਨਹੀਂ ਹੈਗਾ, ਮੈਨੂੰ ਪਸੰਦ ਨਹੀਂ ਆਇਆ, ਮੈਂ ਆ ਨਵਾਂ ਲਿਆਂਦਾ, ਤੂੰ ਉਹ ਲੈ ਲਈ, ਉਹ ਵਰਤ ਲਈ ਤੂੰ, ਉਹ ਮੈਂ ਫੜਾ ਜੂੰਗਾ ਤੈਨੂੰ ਆਉਂਦਾ ਜਾਂਦਾ।
ਠੀਕ ਹੈ ਬਈ, ਠੀਕ ਹੈ ਬਈ। ਠੀਕ ਹੈ ਬਈ।
ਹਾਂ, ਹੋਰ ਠੀਕ ਨੇ ਸਾਰੇ?
ਹਾਂ ਬਈ, ਵਧੀਆ। ਹੋਰ ਮਾਸੀ ਦੇ ਕੰਮ ਨੇਗੇ?
ਮਾਸੀ ਹੋਣੀਆਂ ਵਧੀਆ ਨੇ ਵਿਚਾਰੀਆਂ। ਅੱਛਾ, ਬਸ ਬਿਮਾਰ ਜੀ ਕਈ ਵਾਰੀ ਮਾੜਾ ਮੋਟਾ ਢਿੱਲੀ ਹੋ ਜਾਂਦੀ ਹੈ ਬਸ।
ਮਾਸੀ ਕੋਲ ਗੇੜਾ ਨਹੀਂ ਮਾਰਿਆ।
ਲੈ ਪੁੱਤ ਚਾਹ।
ਕੋਈ ਦਵਾਈ ਦਵਾਈ ਦਵਾ ਦਿਓ।
ਬਾਈ ਮਾਸੀ।
ਮੈਂ ਤੁਸੀਂ ਚਾਹ ਪੀ ਲੈਂਦੇ?
ਨਾ ਬਸ ਪੁੱਤ, ਮੈਂ ਨਹੀਂ, ਨਾ ਪੁੱਤ, ਮੈਂ ਨਹੀਂ ਪੀਂਦੀ ਹੈਗੀ।
ਤੁਸੀਂ ਪੀ ਲਓ ਮੰਮੀ।
ਤੁਸੀਂ ਪੀ ਲਓ।
ਮਾਤਾ ਨੂੰ ਪਤਾ ਹੈ, ਚਾਹ ਪੜ੍ਹੇ ਲਿਖੇ ਲੋਕਾਂ ਵਾਸਤੇ ਲੈ ਕੇ ਆਈ ਹੈ ਇਹ ਵੀ, ਹਨਾ?
ਹੂੰ।
ਅਨਪੜ੍ਹ ਵਾਸਤੇ ਤਾਂ ਚਾਹ ਵੀ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ।
ਹੂੰ।
ਹੋਰ ਪੁੱਤ, ਸਾਰੇ ਠੀਕ ਨੇਗੇ?
ਹਾਂ ਮਾਤਾ, ਠੀਕ ਨੇਗੇ।
ਹੋਰ ਕਿ ਤੇਰੇ ਮੰਮੀ ਡੈਡੀ ਆਈ ਨਹੀਂ?
ਉਹ ਮਾਤਾ ਮੰਮੀ ਡੈਡੀ ਵਿਚਾਰਾ ਬਸ ਡੈਡੀ ਦੇ ਗੋਡੇ ਜਿਹੇ ਦੁਖਦੇ ਨੇ, ਮਾਤਾ ਥੋੜ੍ਹੇ ਜਿਹੀ ਸ਼ੂਗਰ ਸ਼ਾਗਰ ਕਰਕੇ ਡਾਊਨ ਜੀ ਰਹਿੰਦੀ ਹੈਗੀ।
ਹਾਂ।
ਹੋਰ ਤੂੰ ਤਾਂ ਠੀਕ ਰਹਿੰਦੀ ਐ?
ਅੱਛਾ, ਨਾ ਠੀਕ ਆ ਪੁੱਤ ਮੈਂ ਤਾਂ, ਹਾਂ।
ਅੱਛਾ, ਕਿਵੇਂ ਗੋਡੇ ਗਾਡੇ ਕਿਵੇਂ ਠੀਕ ਨੇ?
ਮੇਰੇ ਤਾਂ ਜਮਾ ਠੀਕ ਨੇ ਪੁੱਤ ਗੋਡੇ ਗਾਡੇ।
ਅੱਛਾ, ਊਂ ਕਿਵੇਂ ਫਿਰ ਥੋੜ੍ਹਾ ਜਿਹਾ ਐਂ ਲੱਗਦਾ ਤੇਰੇ ਮੂੰਹ ਤੋਂ ਤਾਂ ਜਿਵੇਂ ਤੂੰ ਢਿੱਲੀ ਜਿਹੀ ਰਹਿੰਦੀ ਐ।
ਨਾ ਪੁੱਤ, ਐਂ ਤਾਂ ਚੱਲੀ ਹੋ ਜਾਂਦਾ ਕੰਮ, ਐਂ ਢਿੱਲੇ ਹੋ ਕੇ ਤਾਂ ਟਾਈਮ ਪਾਸ ਨਹੀਂ ਹੁੰਦਾ ਹੈਗਾ, ਇਹ ਹੋਇਆ ਪਿਆ।
ਹਾਂ, ਉਹ ਐਂ ਹੁੰਦਾ ਹੈਗਾ, ਵਿੱਚ ਪੜ੍ਹੇ ਲਿਖੇ ਲੋਕ ਹੁੰਦੇ ਨੇ, ਉਹਨਾਂ ਨੂੰ ਅਕਲ ਹੁੰਦੀ ਹੈ ਬੋਲਣ ਦੀ, ਵਿੱਚ ਭਾਈ ਅਨਪੜ੍ਹ ਹੁੰਦੇ ਨੇ ਜਿਹਨੂੰ ਨਾ ਕੱਪੜੇ ਪਾਉਣ ਦੀ ਅਕਲ ਹੈ ਨਾ ਬੋਲਣ ਦੀ ਅਕਲ ਹੈਗੀ। ਪਰ ਐਂ ਆ ਥੋੜ੍ਹਾ ਜਿਹਾ ਵਿੱਚ ਪੜ੍ਹੇ ਲਿਖੇ ਨੇ ਗੱਲ ਟਾਲ ਜਾਂਦੇ ਨੇ ਭਾਈ, ਵਿੱਚ ਅਨਪੜ੍ਹ ਹੈ ਉਹਨਾਂ ਨੂੰ ਅਕਲ ਨਹੀਂ ਹੈਗੀ, ਉਹ ਜ਼ਿਆਦਾ ਲੜਾਈ ਕਰ ਲੈਂਦੇ ਨੇ।
ਹਾਂ, ਇਹ ਗੱਲ ਤਾਂ ਠੀਕ ਹੈ ਪੁੱਤ ਤੇਰੀ।
ਹੋਰ ਹੈਂ, ਇਹ ਤਾਂ ਹੀ ਚੱਲੀ ਜਾਂਦਾ ਹੈਗਾ।
ਇਹ ਤਾਂ ਠੀਕ ਹੈ ਪੁੱਤ, ਆ ਜਾ ਆ ਜਾ ਕਰੋ ਪੁੱਤ, ਮਿਲ ਜਾ ਕਰੋ, ਤੁਹਾਡਾ ਬਹੁਤ ਚਿਰ ਹੋ ਗਿਆ ਆਈ ਨਹੀਂ, ਕਦੇ ਆਈ ਨਹੀਂ ਹੈਗੇ।
ਹੋਰ ਤੁਸੀਂ ਕਿਹੜਾ ਗੇੜਾ ਮਾਰਦੇ ਹੋ ਕਦੇ? ਤੁਸੀਂ ਵੀ ਨਹੀਂ ਗੇੜਾ ਮਾਰਦੇ ਹੈਗੇ ਵੀ ਤੁਸੀਂ ਗੇੜਾ ਮਾਰ ਲਈਏ ਨਾ ਇਹਨੂੰ ਭੇਜੋ ਤੁਸੀਂ ਵੀ ਕਦੇ ਇਹਨੂੰ ਭੇਜ ਦਿਓ।
ਪੁੱਤ ਹੁਣ ਹੋਰ ਬਸ ਆਈ ਨਹੀਂ ਜਾਂਦਾ ਕੰਮਾਂ 'ਚ, ਫਿਰ ਕੰਮ ਵਾਲੇ ਰਹਿੰਦੇ ਨੇ, ਹੁਣ ਕੀ ਕਰੀਏ ਫਿਰ ਅਸੀਂ।
ਤਾਂ ਕਿਵੇਂ ਦੇਖੀ ਕੀ ਹਾਲਤ ਬਣਾਈ ਹੈ ਇਹਦੀ, ਜਿਵੇਂ ਨੌਕਰਾਣੀ ਹੁੰਦੀ ਹੈ ਵੀ 10 ਘਰਾਂ ਦਾ ਕੰਮ ਕਰਕੇ ਆਈ ਹੈ।
ਕਾਹਨੂੰ ਕੰਮ ਕੁੰਮ ਤਾਂ ਕਰਦੀ ਨੇ, 10 ਘਰਾਂ ਦਾ ਕਿਹੜਾ ਅਸੀਂ ਕੰਮ ਕਰਾਉਂਦੇ ਹਾਂ ਕਿਸੇ ਦਾ।
ਕਰਦੇ ਨੇ ਫਿਰ ਹਾਲਤ ਤਾਂ ਇਹਦੀ ਐਂ ਕਰਕੇ ਹੈਗੀ ਜਿਵੇਂ ਸਾਰੇ ਕੰਮ ਇਹੀ ਕਰਦੀ ਹੁੰਦੀ ਹੈਗੀ। ਹੋਰ ਹੈ ਨਹੀਂ ਕੋਈ ਵਿੱਚ ਕੰਮ ਕਰਨ ਵਾਲੇ ਕਿ ਕਰਦੀ ਨਹੀਂ ਹੈਗੇ?
ਕਰਦੀ ਕਰਦੀ ਤਾਂ ਭਈ ਇਹੀ ਹੈ ਕੰਮ ਤਾਂ ਸਾਰੇ, ਉਹ ਤਾਂ ਕਰਦੀ ਨਹੀਂ ਹੈਗੀ ਕੰਮ।
ਚੱਲ ਵੀਰੇ, ਕਾਹਨੂੰ, ਛੱਡੋ, ਹੋਰ ਸੁਣਾਓ ਕੋਈ ਗੱਲਬਾਤ।
ਨਹੀਂ ਛੱਡੋ ਨਹੀਂ ਭਈ, ਮਾੜਾ ਮੋਟਾ ਅਕਲ ਵੀ ਚਾਹੀਦਾ ਬੰਦੇ ਨੂੰ, ਰਲ ਮਿਲ ਕੇ ਰਹਿਣਾ ਚਾਹੀਦਾ, ਇਕੱਲੇ ਕਲੇਸ਼ ਕਰਨ ਵਾਸਤੇ ਹੀ ਹੁੰਦੇ ਨੇ ਥੋੜ੍ਹੀ। ਮਾੜਾ ਮੋਟਾ ਕਲੇਸ਼ ਵੀ ਉਹ ਟਾਈਮ 'ਤੇ ਕੋਈ ਗੱਲ ਤੇ ਸੋਹਣਾ ਲੱਗਦਾ, ਹਰੇਕ ਗੱਲ 'ਤੇ ਕਲੇਸ਼ ਕਰਨਾ ਮਾੜਾ ਹੈਗਾ।
ਐਂ ਤਾਂ ਕਾਹਨੂੰ ਕਰ, ਐਂ ਤਾਂ ਕਰੀ ਜਾਂਦੀ ਇਹ ਤਾਂ।
ਨੌਟ ਸੈਂਸ ਜੇ ਬੰਦੇ ਨੇ ਵਿੱਚ ਹੈ। ਮਾੜਾ ਮੋਟਾ ਪੜ੍ਹਿਆ ਲਿਖਿਆ ਬੰਦਾ ਹੋਵੇ, ਉਹਨੂੰ ਅਕਲ ਹੁੰਦੀ ਹੈ ਵੀ ਕਲੇਸ਼ ਨਾ ਕਰੇ। ਵਿੱਚ ਤਾਂ ਕੱਪੜੇ ਪਾਉਣ ਦੀ ਵੀ ਨਹੀਂ ਅਕਲ, ਨਾ ਬੋਲਣ ਦੀ ਅਕਲ ਹੈਗੀ।
ਤੈਨੂੰ ਜ਼ਿਆਦੇ ਅਕਲ ਆ, ਤੇਰੀ ਭੈਣ ਨੂੰ ਜ਼ਿਆਦੇ ਆ।
ਹਾਂ ਅਕਲ ਹੈ, ਇਹ ਤਾਂ ਬਥੇਰੀ ਪੜ੍ਹੀ ਲਿਖੀ ਹੈਗੀ, ਤੂੰ ਤਾਂ ਅਨਪੜ੍ਹ ਹੈ।
ਕਿੱਥੇ ਤੇਰੀ ਭੈਣ ਨੂੰ? ਤੇਰੀ ਭੈਣ ਤਾਂ ਜ਼ਿਆਦੇ ਪੜ੍ਹੀ ਹੋਈ ਆ।
ਹਾਂ ਪੜ੍ਹੀ ਹੋਈ ਕਿਉਂ ਨਹੀਂ ਪੜ੍ਹੀ ਹੋਈ? ਇਹ ਤਾਂ ਤੇਰੇ ਹਾਲਤ ਬਰੇਗਾੜ ਕਰਤੀ ਤੁਸੀਂ ਨੇ ਕੰਮ
ਆਹੋ,
ਚੱਲ ਛੱਡੋ ਵੀਰੇ, ਕਾਹਨੂੰ।
ਕਰਾ ਕਰਾ ਕਰਤੇ, ਤਾਂ ਮਾਡਰਨ ਕੁੜੀ ਦੀ।
ਮੈਂ ਤਾਂ ਪਹਿਲਾਂ ਵੀ ਗੱਲ ਖੋਲੀ ਤੀ ਵੀ ਮੈਂ ਕੰਮ ਕੁੰਮ ਨਹੀਂ ਕਰਦੀ, ਇਹਨਾਂ ਨੇ ਗੱਲ ਆਹੋ ਵੀ ਕਰੀ ਤੀ ਵੀ ਬਈ ਕੰਮ ਦਾ ਕੰਮ।
ਨਹੀਂ ਕੰਮ ਕਰਨ ਨੂੰ ਕਿਹੜਾ ਤੂੰ ਬਾਹਲੀ ਸੋਹਣੀ ਸੁਨੱਖੀ ਦੀ ਵੀ ਕੰਮ ਨਹੀਂ ਕਰਦੀ ਜਾਂ ਮਾਸਟਰ ਲੱਗੀ ਹੋਈ ਆ?
ਤੇਰੀ ਭੈਣ ਕਿਹੜਾ ਜ਼ਿਆਦੇ ਸੁਨੱਖੀ ਆ,
ਹਾਂ ਅਨਪੜ੍ਹ ਤੂੰ ਹੈਗੀ ਹੈ।
ਤੇਰੀ ਭੈਣ ਜ਼ਿਆਦੇ ਪੜ੍ਹੀ ਹੋਈ ਆ।
ਹਾਂ ਪੜ੍ਹੀ ਹੋਈ ਹੈ, ਇਹ ਤਾਂ ਤੁਸੀਂ ਨੇ ਹਾਲਤ ਵਿਗਾੜਤੀ ਤੀ।
ਆਹੋ, ਹਾਲਤ ਵਿਗਾੜ ਰੱਖੀ ਇਹਦੀ, ਪਹਿਲਾਂ ਤੋਂ ਇਹੀ ਜੂ ਇਹ ਤਾਂ।
ਹਾਂ ਇਹੀ ਜੀ ਕਿਉਂ ਹੈਗੀ? ਇਹ ਤਾਂ ਹੁਣ ਹੋਈ ਹੈਗੀ ਵਿਆਹ ਤੋਂ ਬਾਅਦ, ਪਹਿਲਾਂ ਤਾਂ ਬਥੇਰੀ ਤੀ ਇਹ ਚੰਗੀ, ਜੋ ਕਾਲਜ
ਆਹੋ, ਹੁਣ ਹੋਈ ਆ ਇਹ।
ਵੀਰ ਰਿਸ਼ਤੇਦਾਰਾਂ ਨਾਲ ਨਹੀਂ ਆ ਜਾਂਦੀਆਂ, ਐਂ ਝੰਗ ਕਰਨ
ਪੜ੍ਹਦੀ ਹੁੰਦੀ ਤੀ।
ਰਿਸ਼ਤੇਦਾਰ ਕਿਵੇਂ ਬੋਲਦਾ ਪੁੱਠਾ, ਇਹਨੂੰ ਕਾਦਾ ਲੱਗ ਰਿਹਾ ਬੋਲਣ ਨੂੰ, ਚੁੱਪ ਕਰੀ ਬੈਠੀ ਆ ਵੀ ਕਾਹਦੇ ਪਿੱਛੇ ਕਾਹਦੇ ਪਿੱਛੇ।
ਰਿਸ਼ਤੇਦਾਰਾਂ ਨਾਲ ਨਹੀਂ ਐ ਕਰਨਾ।
ਮਾਤਾ ਜੀ ਅਕਲ ਹੀ ਨਹੀਂ ਹੈਗੀ ਵਿੱਚ ਤਾਂ ਅਕਲ ਹੀ ਨਹੀਂ ਹੈਗੀ। ਹੁਣ ਇਹ ਵੀ ਚੁੱਪ ਕਰੀ ਬੈਠੀ ਹੈਗੀ।
ਤੈਨੂੰ ਤਾਂ ਜ਼ਿਆਦੇ ਆ, ਮੈਂ ਕਰਦੀ ਦੇਖੀ ਜਾਂਦੀ ਨੇ ਬੈਠੀ ਨੇ ਵੀ ਚੱਲ ਕਰ ਜੂਗਾ, ਚੁੱਪ ਕਰ ਜੂਗਾ।
ਹਾਂ, ਅਕਲ ਹੀ ਨਹੀਂ ਹੈਗੀ। ਜੇ ਦੇਖਣ ਨੂੰ ਫਿਰ ਕੀ ਤੂੰ ਕੀ ਕਰਦੇ ਆਂ?
ਰਿਸ਼ਤੇਦਾਰ ਆਇਆ, ਰਿਸ਼ਤੇਦਾਰ ਬਣ ਕੇ ਰਹਿ।
ਰਿਸ਼ਤੇ ਹਾਂ, ਰਿਸ਼ਤੇਦਾਰਾਂ ਫਿਰ ਮੇਰੀ ਭੈਣ ਦੀ ਕੀ ਹਾਲਤ ਕਰੀ ਹੈ ਤੁਸੀਂ ਨੇ? ਤੂੰ ਕੰਮ ਕਰ ਲੈ।
ਅਸੀਂ ਨੇ ਕੀ ਕਰੀ ਤੇਰੀ ਭੈਣ ਦੀ? ਤੇਰੀ ਭੈਣ ਆਪ ਵਧੀਆ ਬਣ ਕੇ ਰਹੇ।
ਕਦੇ ਭੇਜੀ ਇਹ 4 ਦਿਨ ਪੇਕੇ ਲਾ ਜਾਵੇ?
ਲਾਇਆ ਆਵੇ, ਉਹਦੀ ਸੱਸ ਭੇਜੇ ਤੇ ਘਰ ਵਾਲਾ ਭੇਜੇ।
ਹਾਂ, ਤੂੰ ਇਹ ਤਾਂ ਕਹਿੰਦੀ ਜਾਣ ਵੀ ਨਹੀਂ ਦਿੰਦੀ ਹੈਗੀ, ਇਹ ਵਿੱਚ ਸ਼ਰੀਕਾ ਕਰਦੀ ਆ।
ਮੈਂ ਕਿਉਂ ਹਟਾਉਣੀ ਆ? ਮੈਂ ਕੌਣ ਆ? ਉਹਦੀ ਸੱਸ ਭੇਜੇ ਤੇ ਘਰ ਵਾਲਾ ਭੇਜੇ।
ਅਕਲ ਨਹੀਂ, ਵਾਸਤਾ ਨਹੀਂ ਹੈਗੀ ਤੈਨੂੰ ਮਾੜੀ ਮੋਟੀ ਅਕਲ।
ਚੱਲ ਛੱਡੋ ਵੀਰੇ ਕਾਹਨੂੰ।
ਤੈਨੂੰ ਤਾਂ ਜ਼ਿਆਦੇ ਆ, ਤੂੰ ਆਪਦੀ ਅਕਲ ਆਪਦੇ ਕੋਲ ਰੱਖ।
ਚੱਲ ਤੂੰ ਚੁੱਪ ਕਰ ਜਾ,
ਚੱਲ ਵੀਰੇ ਕਾਹਨੂੰ, ਬਸ ਹੋਰ ਸੁਣਾਓ ਗੱਲਬਾਤ ਕੋਈ।
ਗੱਲਬਾਤ ਕੀ, ਤੇਰੀ ਹਾਲਤ ਤਾਂ ਦੇਖ ਕੇ ਮੈਨੂੰ ਤਰਸ ਆਈ ਜਾਂਦਾ ਤੇਰੇ ਤੇ। ਬੈਠੀ ਐ ਨਵਾਬ ਬਣੀ ਬੈਠੀ ਐ, ਤੜਕੀ ਨਹਾ ਧੋ ਕੇ ਬਹਿ ਜਾਂਦੀ ਐ।
ਹਾਲਤ ਆਪ ਦੇਖੇ, ਆਪਦੇ ਸਰੀਰ ਦਾ ਆਪ ਰੱਖੇ। ਸਾਲ ਹਾਲਤ ਕੀ ਅਸੀਂ ਨੇ ਵਿਗਾੜੀ
ਚੱਲ ਵੀਰੇ ਕਾਹਨੂੰ, ਛੱਡੋ ਭਰਾ,
ਆਈ ਨਹੀਂ ਬੋਲਿਆ
ਇਹਦੀ?
ਛੱਡੋ ਕਾਹਨੂੰ, ਬਸ ਹੋਰ ਸੁਣਾਓ ਗੱਲਬਾਤ।
ਕਰ, ਆਈ ਨਹੀਂ ਬੋਲਿਆ ਕਰਦੇ ਬਸ, ਆਈ ਨਹੀਂ ਬੋਲਿਆ।
ਦੇਖ ਬੋਲਣ ਦੀ, ਦੇਖ ਇਹਨੂੰ ਸੈਂਸ ਕਿਵੇਂ ਐ
ਵੀਰੇ ਇਹ ਤਾਂ ਐਵੇਂ ਹੀ ਹੈਗੀ ਬਸ, ਸ਼ੁਰੂ ਤੋਂ ਹੀ ਐਵੇਂ ਹੀ ਹੈ ਤਾਂ ਇਹ ਕਿਹੜਾ ਅੱਜ ਤੋਂ ਆਈ।
ਬੋਲਣ ਦੀ।
ਤੂੰ ਤਾਂ ਵਧੀਆ ਬੋਲਦਾ।
ਹਾਂ, ਬੋਲਦਾ ਤਾਂ ਫਿਰ ਤੇਰੇ ਵਾਂਗੂ ਥੋੜੀ ਐ ਵੀ ਰਿਸ਼ਤੇਦਾਰਾਂ ਨਾਲ ਆ ਕੇ ਐ ਬੋਲਦੇ ਹੁੰਦੇ ਨੇ।
ਰਿਸ਼ਤੇਦਾਰ ਵੀ ਫਿਰ ਰਿਸ਼ਤੇਦਾਰ ਬਣ ਕੇ ਆਵੇ।
ਫਿਰ ਮੈਂ ਤਾਂ ਬੋਲੂ, ਮੈਂ ਤਾਂ ਹਮਾਇਤ ਕਰਾਊਂ ਇਹਦੀ।
ਬਸ
ਮੈਂ ਕਿਹਾ ਤੇ ਫਿਰ ਅਸੀਂ ਆਪ ਵੀ ਬੋਲਾਂਗੇ ਭਾਈ।
ਚੱਲ ਛੱਡੋ ਵੀਰੇ ਕਾਹਨੂੰ।
ਹਾਂ, ਉਹ ਕਾਹਨੂੰ ਛੱਡੋ, ਇਹ ਤਾਂ ਐ ਕੀ ਇਹ ਨਵਾਬ ਬਣੀ ਹੋਈ ਐ।
ਤੂੰ ਚੁੱਪ ਕਰ ਜਾ ਬਸ, ਆਈ ਨਹੀਂ ਬੋਲਿਆ ਕਰਦੇ। ਇਹ
ਫਿਰ ਇਹ ਅਸੀਂ ਕੀ ਕੋਈ ਜ਼ਿਆਦੇ ਬਣੇ ਹੋਏ ਆ ਵੀ ਇਹ ਨਹੀਂ
ਤੇਰਾ ਵੀ ਭਾਈ ਹੈ,
ਹਾਂ,
ਬਣੀ ਹੋਈ?
ਇਹ ਤੇਰਾ ਵੀ ਭਾਈ
ਭਾਈ
ਨਾ ਤੈਨੂੰ
ਹੈ।
ਬਣ ਕੇ ਆਵੇ ਭਾਈ, ਆਏ ਭਾਈ ਨੂੰ ਕਹੇ
ਅਨਪੜ੍ਹ ਜੀ ਨੂੰ ਨਾ ਤੈਨੂੰ ਬੋਲਣ ਦੀ ਅਕਲ ਹੈ, ਨਾ ਤੈਨੂੰ ਉਹ ਕਰਨ ਦੀ ਅਕਲ ਹੈ।
ਚੱਲ ਵੀਰੇ ਛੱਡੋ।
ਕਰਦਾ ਭਾਈ ਭਾਈ ਨੌ ਦੁਨੀਆ ਕਰੀ ਜਾਂਦੀ ਆ, ਚੱਲ ਕੋਈ ਰਿਸ਼ਤੇਦਾਰ ਆਇਆ,
ਅਨਪੜ੍ਹ ਜੀ ਹੈਗੀ ਐ ਇਹ, ਜਮੀ ਡੰਗਰ ਜੀ,
ਵੀਰੇ ਤਾਂ ਸ਼ੁਰੂ ਤੋਂ ਐਵੇਂ ਹੀ ਹੈਗੀ ਬਸ।
ਰਿਸ਼ਤੇਦਾਰ ਆਇਆ,
ਡੰਗਰ ਜੀ ਤਾਂ ਹੈਗੀ ਐ।
ਕੋਈ ਨਾ, ਤੇਰਾ ਭਾਈ ਹੈ, ਕੋਈ ਨਾ, ਚੁੱਪ ਕਰ ਜਾ ਬਸ, ਐ ਨਹੀਂ ਬੋਲਦੇ ਤੇ
ਜ਼ਿਆਦੇ ਆਇਆ ਭੈਣ ਦੀ ਮੇਰ ਕਰਾਉਣ ਵਾਲਾ।
ਹਾਂ, ਮੇਰ ਕਰਾਵਾਂ ਨਾ, ਅਨਪੜ੍ਹ ਗਵਾਰ ਦੀ ਤੂੰ ਹੈਗੀ ਐ।
ਅਨਪੜ੍ਹ ਅਨਪੜ੍ਹ ਨਾ ਕਰੀਆ, ਪ੍ਰਾਈਵੇਟ ਸਕੂਲ 'ਚ ਪੜ੍ਹੀ ਹੋਈਆਂ।
ਕਿਉਂ, ਹੋਰ ਕੀ ਨਾ? ਹਾਂ, ਤੂੰ ਬੋਲਣ ਦੀ ਅਕਲ ਨਹੀਂ, ਨਾ ਤੈਨੂੰ ਕੱਪੜੇ ਪਾਉਣ ਦੀ ਅਕਲ ਹੈ, ਨਾ ਤੈਨੂੰ ਬੋਲਣ ਦੀ ਅਕਲ ਹੈ।
ਤੂੰ ਕਰਦਾ ਲੱਗ ਰਿਹਾ ਤੂੰ ਬੋਲਣਾ। ਤੈਨੂੰ ਤਾਂ ਜ਼ਿਆਦੇ, ਤੇਰੀ ਭੈਣ ਨੂੰ ਤਾਂ ਜ਼ਿਆਦੇ ਆ, ਤੈਨੂੰ ਤਾਂ ਹੈਗੀ ਆ।
ਛੱਡੋ ਬਸ।
ਹਾਂ, ਹੈਗੀ ਅਕਲ।
ਕੱਪੜੇ ਪਾਉਂਦੀ ਦੇਖੀ, ਕੱਪੜੇ ਕਾਏ
ਚੱਲ ਛੱਡੋ ਵੀਰੇ
ਬਸ ਬਈ।
ਪਾ ਕੇ ਆਇਆ।
ਕਾਹਨੂੰ।
ਅਕਲ ਨਹੀਂ, ਵਾਸਤਾ ਨਹੀਂ ਕਿਸੇ ਦੀ ਬੋਲਣ ਦੀ।
ਤੈਨੂੰ ਤਾਂ ਜ਼ਿਆਦੇ ਆ।
ਹਾਂ
ਕਿੱਥੋਂ ਆਇਆ ਨਾ ਲੜਨ ਜਾਂ ਭੱਜਾ ਮੇਰੇ ਘਰੋਂ।
ਕਿਉਂ, ਮੇਰਾ ਵੀ ਘਰ ਹੈ ਬਈ।
ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੇ ਭਾਗ 'ਚ।